ਜਿਹੜੀ ਟਰਬੋ ਹੈ, ਇਹ ਤਕਰੀਬਨ ਬਰਨਾਲੇ ਜ਼ਿਲ੍ਹੇ ਦੇ ਵਿੱਚ ਉਨਾਹਠ ਗਿਆਰਾਂ ਟਰੈਕਟਰ ਦੀ ਪਹਿਲੀ ਟਰਬੋ ਹੈਗੀ। ਕਿਸਾਨ ਭਰਾਵੋ, ਪਿਆਰ ਭਰੀ ਸਤਿ ਸ੍ਰੀ ਅਕਾਲ। ਤੁਸੀਂ ਜੁੜੇ Guru Nanak tractor workshop, Sangrur road, Dhanaula ਦੇ ਨਾਲ। ਮੈਂ ਤੁਹਾਡਾ ਵੀਰ ਗੁਰਜੰਟ ਧਨੌਲਾ। ਅੱਜ ਦੀ ਵੀਡੀਓ ਟਰੈਕਟਰ ਉਨਾਹਠ ਗਿਆਰਾਂ ਜਿਹੜਾ ਯੂਪੀ ਤੋਂ ਆਇਆ ਸੀ, ਇਹਦੀ ਟਰਬੋ ਆ ਗਈ, ਇਹ ਆਪਣੀ ਕੰਪਲੀਟ ਹੋ ਚੁੱਕੀ ਹੈਗੀ ਟਰਬੋ ਦਾ ਕੰਮ। ਤੇ ਪਹਿਲਾਂ ਤੁਹਾਨੂੰ ਟਰਬੋ ਦਿਖਾਉਣੇ ਹੈਗੇ। ਆਹ ਆਪਾਂ ਇਹਦੇ ਟਰਬੋ ਲਾਈ ਆ, ਆਹ ਟਰਬੋ ਆ ਗਈ। ਇਹਨੂੰ ਬਹੱਤਰ ਨੰਬਰ ਟਰਬੋ ਕਹਿੰਦੇ ਨੇਗੇ। ਤੇ ਬਹੱਤਰ ਨੰਬਰ ਨੂੰ ਵੈਸੇ ਤੇ ਨੰਬਰ ਨਹੀਂ ਲਿਖਿਆ ਹੁੰਦਾਗਾ, ਇਹ ਕਹਿਣ 'ਚ ਬਹੱਤਰ ਨੰਬਰ ਆ ਜਾਂਦੀ ਹੈ। ਇਹ ਆ ਆਪਾਂ ਟਰਬੋ ਲਾਈ ਆ। ਤੇ ਉਸ ਤੋਂ ਬਾਅਦ ਤੁਹਾਨੂੰ ਆਪਾਂ ਅੰਦਰ ਫਿਲਟਰ ਦਿਖਾਉਂਦੇ ਆ। ਇੱਥੋਂ ਇਹਦੀ ਸਪਲਾਈ ਸ਼ੁਰੂ ਹੁੰਦੀ ਆ ਸਾਹ ਦੀ, ਐਂ ਜਾਂਦੀ ਹੈਗੀ। ਤੇ ਇਹ ਜਿਹੜਾ ਐਲ ਗ੍ਰਾਈਂਡਰ ਆਪਾਂ ਵੱਡਾ ਲਾਇਆ, ਪੂਰਾ ਟੌਪ ਦਾ, ਸਭ ਤੋਂ ਵੱਡਾ ਐਲ ਗ੍ਰਾਈਂਡਰ ਲਾਇਆ ਹੈਗਾ। ਤੇ ਸਕਦੇ ਆਹ ਇਹਦੀ ਸਪਲਾਈ ਜਾਂਦੀ ਆ ਇਸ ਤਰ੍ਹਾਂ। ਤੇ ਮੁੜ ਕੇ ਹਵਾ ਇੱਧਰ ਦੀ ਆ ਕੇ, ਇੱਧਰ ਦੀ ਹਵਾ ਆਉਂਦੀ ਆ, ਇੱਥੋਂ ਦੀ ਠੰਡੀ ਹੋ ਕੇ ਹਵਾ ਬਿਲਕੁਲ। ਆਹ ਇੰਟਰਕੂਲਰ ਲਾਇਆ ਆਪਾਂ ਨੇ, ਸਭ ਤੋਂ ਵੱਡਾ ਇੰਟਰਕੂਲਰ ਲਾਇਆ ਹੈਗਾ, ਕੋਈ ਛੋਟਾ ਨਹੀਂ ਲਾਇਆ ਜੁਗਾੜ ਆਪਾਂ ਨੇ। ਇਹਦੀ ਆਪਾਂ ਵੱਡਾ ਇੰਟਰਕੂਲਰ ਲਾਉਣ ਤੋਂ ਬਾਅਦ ਇੱਧਰ ਦੀ ਠੰਡੀ ਹੋ ਕੇ ਹਵਾ ਐ ਜਾਂਦੀ ਆ ਇਹਨੂੰ, ਇਹਦੀ ਸਪਲਾਈ ਆ ਇਹ। ਦੇਖ ਸਕਦੇ ਹੋ ਤੁਸੀਂ ਸਾਰੀ ਟਰਬੋ ਦੀ। ਜੇ ਤੁਸੀਂ ਵੀ ਟਰਬੋ ਲਵਾਉਣੀ ਚਾਹੁੰਦੇ ਹੋਗੇ, ਸਕਰੀਨ ਤੇ ਨੰਬਰ ਚੱਲਦੇ ਇਹਨਾਂ ਉੱਤੇ ਸੰਪਰਕ ਕਰ ਸਕਦੇ ਹੋਗੇ। ਤੇ ਜਿਹੜੀ ਟਰਬੋ ਹੈ, ਇਹ ਤਕਰੀਬਨ ਬਰਨਾਲੇ ਜ਼ਿਲ੍ਹੇ ਦੇ ਵਿੱਚ ਉਨਾਹਠ ਗਿਆਰਾਂ ਟਰੈਕਟਰ ਦੀ ਪਹਿਲੀ ਟਰਬੋ ਹੈਗੀ। ਚਲੋ ਆਪਾਂ ਪੰਜਾਬ ਦੀ ਗੱਲ ਨਹੀਂ ਕਰਦੇ, ਪੰਜਾਬ ਦੇ ਵਿੱਚ ਤਾਂ ਹੋਰ ਟਰੈਕਟਰ ਦੇ ਵੀ ਲੱਗੀ ਹੋ ਸਕਦੀ ਆ। ਤੇ ਇਹ ਪੰਜਾਬ ਬਰਨਾਲੇ ਜ਼ਿਲ੍ਹੇ ਦੇ ਵਿੱਚ ਪਹਿਲੀ ਟਰਬੋ ਹੈਗੀ ਇਹ ਆਪਣੀ ਟਰੈਕਟਰ ਉਨਾਹਠ ਗਿਆਰਾਂ ਦੀ ਜਿਹੜੀ ਆਪਾਂ ਲਾਈ ਹੈਗੀ। ਹਰੇਕ ਬੰਦਾ ਉਨਾਹਠ ਗਿਆਰਾਂ ਦੇ ਟਰਬੋ ਲਾਉਂਦਾ ਨਹੀਂਗਾ। ਇਹ ਆਪਣੀ ਫਿਟਿੰਗ ਆ ਜਿਹੜੀ ਪਹਿਲੀ। ਬਾਕੀ ਤੁਸੀਂ ਫਿਟਿੰਗ ਚੈੱਕ ਕਰਕੇ ਸਾਨੂੰ ਦੱਸਿਓ ਕਿ ਕਿਸ ਤਰ੍ਹਾਂ ਫਿਟਿੰਗ ਹੈਗੀ। ਕੁਛ ਕੰਮ ਸਾਨੂੰ ਥੋੜ੍ਹਾ ਜਿਹਾ ਵੈਲਡਿੰਗ ਨੇ ਜਿਹੜੇ ਇਹ ਬਾਹਰੋਂ ਕਰਾਉਣੇ ਪੈਂਦੇ ਨੇਗੇ, ਤੇ ਕੁਛ ਫਿਟਿੰਗ ਅਸੀਂ ਆਪ ਕਰਦੇ ਹਾਂ ਜੀ ਸਾਰੀ। ਤੇ ਕੁਛ ਆਹ ਕੰਮ ਸਾਨੂੰ ਜਿਹੜੀ ਵੈਲਡਿੰਗ ਹੈ, ਸਾਡੇ ਕੋਲ ਇੰਤਜ਼ਾਮ ਨਹੀਂ ਇਹਦਾ, ਅਸੀਂ ਬਾਹਰੋਂ ਕਰਾਉਂਦੇ ਆਂਗੇ। ਤੇ ਸਮਾਨ ਆ ਜਿੰਨਾ ਵੀ ਸਾਰਾ ਓਰੀਜਨਲ ਜੈਨੂਅਨ ਸਮਾਨ ਪਾਉਂਦੇ ਆਂਗੇ, ਕੋਈ ਵੀ ਚੀਜ਼ ਇਹਦੇ ਵਿੱਚ ਡੁਪਲੀਕੇਟ ਨਹੀਂ ਵਰਤੀ ਜਾਂਦੀ, ਸਾਰਾ ਕੰਪਨੀ ਦਾ ਵਰਤਿਆ ਜਾਂਦਾ। ਜਿਵੇਂ ਆਹ ਸਾਹ ਇਹ ਹੌਲ ਜੌਂਡੀਅਰ ਦਾ ਵਰਤਿਆ ਆਪਾਂ ਨੇ ਸਲਾਂਸਰ। ਐਸੇ ਤਰ੍ਹਾਂ ਹੀ ਇਸ ਤੋਂ ਬਾਅਦ ਆਪਾਂ ਜਿਹੜੀ ਅੱਜ ਇਹਦੇ ਫਿਟਿੰਗ ਕਰ ਰਹੇ ਹਾਂ ਜੈਕਾਂ ਦੀ। ਇਸ ਤੋਂ ਬਾਅਦ ਆਪਾਂ ਜੈਕਾਂ ਦੀ ਫਿਟਿੰਗ ਕਰ ਰਹੇ ਹਾਂ। ਆਪਾਂ ਇਹਦੇ ਜੈਕ ਲਾਵਾਂਗੇ, ਬੈਕ ਸਾਈਡ ਤੇ ਆਹ ਜੈਕ ਲਾਵਾਂਗੇ ਆਪਾਂ। ਤੇ ਹੈਵੀ ਜੈਕ ਨੇ, ਇਹਨਾਂ ਨੂੰ ਹਾਲੈਂਡ ਵਾਲੇ ਜੈਕ ਕਹਿੰਦੇ ਨੇਗੇ। ਇਹ ਜੈਕ ਫਿੱਟ ਕਰਾਂਗੇ। ਉਸ ਤੋਂ ਬਾਅਦ ਆਪਾਂ ਇਹਦੀ ਲਵਾਂਗੇ ਟਰਾਈ।
ਤੇ ਵਾਹ ਕੇ ਵੀ ਦੇਖਾਂਗੇ ਜੇ ਹੋ ਸਕਿਆ ਤਾਂ ਤੁਹਾਨੂੰ ਅਗਲੇ ਵੀਡੀਓ ਦੇ ਵਿੱਚ ਇਹਦੀ ਵਾਹੀ ਦੀ ਵੀ ਵੀਡੀਓ ਪਾਵਾਂਗੇ, ਤੇ ਤੁਸੀਂ ਉਹ ਵੀ ਚੈੱਕ ਕਰ ਸਕਦੇ ਹੋਗੇ। ਤੇ ਉਸ ਤੋਂ ਬਾਅਦ ਫਿਰ ਇਹਨੂੰ ਆਪਾਂ ਪੇਂਟ ਤੇ ਲਾਵਾਂਗੇ, ਟਰੈਕਟਰ ਨੂੰ ਪੇਂਟ ਕਰਾਂਗੇ ਸਾਰਾ, ਫੇਰ ਭੇਜਾਂਗੇ ਇਹਨੂੰ ਆਪਾਂ ਯੂਪੀ। ਤੇ ਫੇਰ ਆਪਾਂ ਨੇ ਯੂਪੀ 'ਚ ਭੇਜਾਂਗੇ ਟਰੈਕਟਰ ਨੂੰ। ਤੇ ਤੁਸੀਂ ਸਾਡੀ ਜਿਹੜੀ ਇਹ ਟਰਬੋ ਦੀ ਵੀਡੀਓ ਦੇਖ ਕੇ ਸਾਨੂੰ ਦੱਸਿਓ ਕਮੈਂਟਾਂ ਦੇ ਵਿੱਚ ਵੀ ਅਸੀਂ ਵਧੀਆ ਲਾਈ ਆ ਜਾਂ ਕੋਈ ਕਮੀ ਪੇਸ਼ੀ ਹੈਗੀ, ਤੁਸੀਂ ਸਾਨੂੰ ਕਮੈਂਟਾਂ ਦੇ ਵਿੱਚ ਦੱਸਿਆ ਕਰੋ। ਜੇ ਕੋਈ ਤੁਹਾਨੂੰ ਲੱਗਦਾ ਹੈਗਾ ਜਾਂ ਫੋਨ ਕਰਕੇ ਦੱਸ ਦਿਆ ਕਰੋ, ਕੋਈ ਚੱਕਰ ਨਹੀਂ, ਅਸੀਂ ਤੁਹਾਡੇ ਹਰ ਕਮੈਂਟ ਦੀ ਉਡੀਕ ਰੱਖਦੇ ਆਂਗੇ। ਤੇ ਹੁਣ ਅਸੀਂ ਤੁਹਾਨੂੰ ਸਟਾਰਟ ਕਰਕੇ ਦਿਖਾਉਂਦੇ ਆਂਗੇ। ਉੱਧਰਲੀ ਸਾਈਡ ਤੇ ਆ ਜਾ ਤੁਹਾਨੂੰ, ਉੱਧਰ ਹੀ ਕਰਨਗੇ। ਜਿਹੜੀ ਇਹ ਟਰਬੋ ਆਈ ਸਟਾਰਟ ਹੋਣ ਵੇਲੇ ਵੀ ਸੀਟੀ ਮਾਰਦੀ ਆ ਤੇ ਰੇਸ ਦੇਣ ਤੋਂ ਬਾਅਦ ਵੀ ਸੀਟੀ ਮਾਰਦੀ ਆ। ਡਬਲ ਸੀਟੀ ਵਾਲੀ ਟਰਬੋ ਲਾਈ ਆਪਾਂ ਨੇ ਇਹ। ਤੇ ਤੁਸੀਂ ਵੀ ਜੇ ਇਸ ਤਰ੍ਹਾਂ ਦੀ ਟਰਬੋ ਲਵਾਉਣੀ ਚਾਹੁੰਦੇ ਹੋਗੇ ਤਾਂ ਸਾਡੇ ਨਾਲ ਕਰ ਲਿਓ ਸੰਪਰਕ। ਪਿਆਰ ਭਰੀ ਸਤਿ ਸ੍ਰੀ ਅਕਾਲ, ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ।